ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ। ਜਿਹੜੀ ਆਪਾਂ ਤੁਹਾਡੇ ਸਾਹਮਣੇ ਅੱਜ ਵੀਡੀਓ ਲੈ ਕੇ ਆਏ ਹਾਂ ਜੀ, ਇਹ ਵੀਡੀਓ ਆਪਾਂ ਲੈ ਕੇ ਆਏ ਹਾਂ ਕਿ ਹਰੇ ਨਿੰਬੂ ਨੂੰ ਇਸ ਜਗ੍ਹਾ ਰੱਖ ਦਿਓ ਜਾਂ ਇਸ ਜਗ੍ਹਾ ਸੁੱਟ ਦਿਓ, ਤੁਹਾਡਾ ਕੀਤਾ ਕਰਾਇਆ ਖਤਮ ਆ, ਜੇ ਕੋਈ ਪੈਸੇ ਤੰਗੀ ਆ ਉਹ ਵੀ ਖਤਮ। ਇਹ ਟੂਣੇ ਟੋਟਕਿਆਂ ਦੇ ਵਿੱਚ ਹਰਾ ਨਿੰਬੂ ਬਹੁਤ ਜ਼ਿਆਦਾ ਵਰਤਿਆ ਜਾਂਦਾ। ਤੁਸੀਂ ਆਪ ਹੀ ਦੇਖੋ, ਜਦੋਂ ਆਪਾਂ ਘਰ ਦੇ ਵਿੱਚ ਕੋਈ ਘਰ ਹੈ, ਕੋਈ ਦੁਕਾਨ ਹੈ, ਕੋਈ ਆਪਾਂ ਨਵੀਂ ਗੱਡੀ ਲੈਂਦੇ ਹਾਂ, ਆਪਾਂ ਚਾਹੁੰਦੇ ਹਾਂ ਵੀ ਇਹਨੂੰ ਨਜ਼ਰ ਨਾ ਲੱਗੇ ਜਾਂ ਇਹ ਚੀਜ਼ ਸਾਨੂੰ ਵਾਧਾ ਕਰੇ, ਤੇ ਆਪਾਂ ਮਿਰਚਾਂ ਤੇ ਨਿੰਬੂ ਉੱਥੇ ਜ਼ਰੂਰ ਟੰਗਦੇ ਹਾਂ। ਤੇ ਨਿੰਬੂ ਦਾ ਇਹਨਾਂ ਚੀਜ਼ਾਂ ਨਾਲ ਬਹੁਤ ਸੰਬੰਧ ਹੈ। ਇਸੇ ਲਈ ਆਪਾਂ ਨਿੰਬੂ ਤੇ ਮਿਰਚਾਂ ਵੀ ਤੁਸੀਂ ਬਹੁਤ ਥਾਂ ਟੰਗੀਆਂ ਵੀ ਦੇਖੀਆਂ ਹੋਣਗੀਆਂ, ਤੇ ਆਪਾਂ ਇਹਨੂੰ ਟੰਗਦੇ ਵੀ ਰਹਿੰਦੇ ਤਾਂ ਕਿ ਨਜ਼ਰ ਜਾਂ ਕੋਈ ਕਿਸੇ ਦਾ ਕੀਤਾ ਕਰਾਇਆ ਜਾਂ ਕੋਈ ਕੰਮ ਦੇ ਵਿੱਚ ਕੋਈ ਰੁਕਾਵਟ ਨਾ ਆਵੇ, ਇਹਦੇ ਲਈ ਆਪਾਂ ਇਹ ਰੱਖ ਦਿੰਦੇ ਹੁੰਦੇ ਹਾਂ। ਇਹਦੇ ਲਈ ਜਦੋਂ ਆਪਾਂ ਨਿੰਬੂ ਨਾਲ ਉਪਾਅ ਕਰਦੇ ਹਾਂ ਨਾ, ਬਹੁਤ ਸਾਰੇ ਦੁੱਖ ਆਪਣੇ ਟੁੱਟਦੇ। ਆਪਾਂ ਕਈ ਸਾਰੇ ਦੋ ਚਾਰ ਤੁਹਾਨੂੰ ਉਪਾਅ ਦੱਸਾਂਗੇ ਜਿਹੜੇ ਬੜੇ ਆਸਾਨ ਜੇ ਤੁਸੀਂ ਨਿੰਬੂ ਨਾਲ ਕਰ ਸਕਦੇ ਹੋ। ਜੋ ਵੀ ਉਪਾਅ ਕਰਦੇ ਆ ਨਾ ਆਪਾਂ ਜੀ, ਉਹ ਹਰੇ ਨਿੰਬੂ ਨਾਲ, ਹਮੇਸ਼ਾ ਸਾਫ਼ ਸੁਥਰਾ ਨਿੰਬੂ ਹੋਵੇ। ਕੋਈ ਵੀ ਚੀਜ਼ ਤੁਸੀਂ ਉਪਾਅ ਲਈ ਵਰਤਦੇ ਹੋ, ਸਾਫ਼ ਸੁਥਰੀ ਵਰਤਣੀ ਹੈ। ਬਿਲਕੁਲ ਵੀ ਦਾਗ ਧੱਬਾ ਜਾਂ ਕੋਈ ਖਰਾਬ ਉਹ ਚੀਜ਼ ਕਿਤੇ ਵੀ ਨਹੀਂ ਵਰਤਣੀ। ਫਿਰ ਇਹ ਟੋਟਕਾ ਜੋ ਉਪਾਅ ਆਪਾਂ ਕਰਦੇ ਹਾਂ, ਉਹ ਕੋਈ ਫਾਇਦਾ ਨਹੀਂ ਕਰਦਾ। ਜਦੋਂ ਵੀ ਕੋਈ ਵੀ ਉਪਾਅ ਕਰਦੇ ਆ ਤੁਸੀਂ, ਕਦੇ ਵੀ ਪਿੱਛੇ ਮੁੜ ਕੇ ਨਾ ਦੇਖੋ। ਪਿੱਛੇ ਮੁੜ ਕੇ ਨਹੀਂ ਦੇਖਣਾ ਚਾਹੀਦਾ ਆਪਾਂ ਨੂੰ। ਫਿਰ ਉਹਦੀ ਜਿਹੜੀ ਐਨਰਜੀ ਹੁੰਦੀ ਉਹ ਖਤਮ ਹੋ ਜਾਂਦੀ ਹੈ, ਫਿਰ ਉਹ ਆਪਾਂ ਨੂੰ ਓਨਾ ਅਸਰ ਨਹੀਂ ਦਿੰਦਾ। ਜਦੋਂ ਵੀ ਆਪਾਂ ਘਰ ਤੋਂ ਬਾਹਰ ਕਿਤੇ ਵੀ ਜਾਂਦੇ ਹਾਂ, ਕਦੇ ਵੀ ਪਿੱਛੇ ਮੁੜ ਕੇ ਨਾ ਦੇਖੋ। ਫਿਰ ਉਹ ਕੰਮ ਆਪਾਂ ਉਸ ਕੰਮ ਦੇ ਵਿੱਚ ਸਫਲਤਾ ਨਹੀਂ ਮਿਲਦੀ, ਆਪਾਂ ਨੂੰ ਨਾਕਾਮੀ, ਨਿਰਾਸ਼ਾ ਹੀ ਜ਼ਿਆਦਾ ਮਿਲਦੀ ਹੈ। ਇਹਦੇ ਲਈ ਜਦੋਂ ਵੀ ਕਿਸੇ ਕੰਮ ਲਈ ਆਪਾਂ ਘਰੋਂ ਬਾਹਰ ਜਾਂਦੇ, ਉਦੋਂ ਪਿੱਛੇ ਮੁੜ ਕੇ ਨਾ ਦੇਖੋ। ਜਦੋਂ ਕੋਈ ਉਪਾਅ ਕਰਦੇ ਹਾਂ, ਉਦੋਂ ਪਿੱਛੇ ਮੁੜ ਕੇ ਆਪਾਂ ਨੂੰ ਨਹੀਂ ਦੇਖਣਾ ਚਾਹੀਦਾ। ਕਈ ਵਾਰ ਆਪਾਂ ਇਕੱਲੇ ਸੁਨਸਾਨ ਜਗ੍ਹਾ 'ਚ ਜਾਂਦੇ ਹਾਂ, ਉਦੋਂ ਵੀ ਆਪਾਂ ਨੂੰ ਪਿੱਛੇ ਮੁੜ ਮੁੜ ਕੇ ਨਹੀਂ ਦੇਖਣਾ ਚਾਹੀਦਾ। ਲਓ ਜੀ, ਆਪਾਂ ਇੱਥੇ ਤੁਹਾਨੂੰ ਕੁਛ ਕੁ ਉਪਾਅ ਦੱਸਦੇ ਹਾਂ ਤੇ ਕੁਛ ਕੁ ਆਪਾਂ ਤੁਹਾਨੂੰ ਇੱਥੇ ਗੱਲਾਂ ਦੱਸਦੇ ਹਾਂ ਜੋ ਬੀਤ ਰਹੀਆਂ, ਸਮਾਜ ਦੇ ਵਿੱਚ ਹੋ ਰਹੀਆਂ। ਦੇਖੋ ਜੀ, ਜਿਹੜੀ ਸਭ ਤੋਂ ਵੱਡੀ ਗੱਲ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ, ਬੇਈਮਾਨੀ। ਜਦੋਂ ਆਪਾਂ ਆਪਣੇ ਨਾਲ, ਕਿਸੇ ਨਾਲ, ਆਪਾਂ ਆਪਦੇ ਭੈਣ ਭਰਾ ਨਾਲ ਬੇਈਮਾਨੀ ਕਰਦੇ ਆ ਨਾ ਜੀ, ਉਹ ਜੋ ਬੇਈਮਾਨੀ ਆਪਾਂ ਕਿਹਦੇ ਲਈ ਕਰਦੇ ਆ? ਆਪਾਂ ਆਪਣੇ ਬੱਚਿਆਂ ਲਈ ਬੇਈਮਾਨੀ ਕਰਦੇ ਆ, ਹੋਰ ਤਾਂ ਆਪਣੇ ਲਈ ਕੋਈ ਨਹੀਂ। ਸਭ ਤੋਂ ਪਿਆਰਾ ਭੈਣ ਭਰਾ ਨਾਲ ਬੇਈਮਾਨੀ ਕਰਕੇ ਆਪਾਂ ਬੱਚਿਆਂ ਦੇ ਚੰਗਾ, ਜਦੋਂ ਆਪਾਂ ਭੈਣ ਭਰਾਵਾਂ ਦਾ ਮਾੜਾ ਸੋਚ ਲਿਆ, ਫਿਰ ਬੱਚਿਆਂ ਦਾ ਪਰਮਾਤਮਾ ਆਪਣਿਆਂ ਦਾ ਕਿੱਥੋਂ ਚੰਗਾ ਸੋਚੂਗਾ? ਉਹ ਫਿਰ ਜੇ ਆਪਾਂ ਭੈਣ ਭਰਾ ਤੋਂ ਕੋਈ 20-50 ਹਜ਼ਾਰ ਖਾਧਾ ਤਾਂ ਬੱਚਿਆਂ ਰਾਹੀਂ ਲੱਖਾਂ ਹੋ ਕੇ ਨਿਕਲਦਾ। ਇਹ ਬੱਚਿਆਂ ਨੂੰ ਦੇਣਾ ਹੁੰਦਾ ਜੀ। ਇਹਦੇ ਲਈ ਆਪਦੇ ਬੱਚਿਆਂ ਦੀ ਜ਼ਿੰਦਗੀ ਨਰਕ ਨਾ ਬਣਾਓ, ਉਹਨੂੰ ਸਵਰਗ ਬਣਾਓ। ਉਹਨਾਂ ਨੂੰ ਦਸਾਂ ਨੌਹਾਂ ਦੀ ਸੋਹਣੀ ਕਿਰਤ ਕਮਾਈ ਨਾਲ ਹੀ ਪਾਲੋ। ਬੇਈਮਾਨੀ ਦਾ ਪੈਸਾ ਧੰਦਾ ਬੱਚਿਆਂ ਦੇ ਉੱਤੇ ਨਾ ਲਾਓ, ਉਹ ਇੱਕ ਦਿਨ ਗੰਦ ਕੂੜਾ ਬਣ ਕੇ ਨਿਕਲਦਾ, ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਧੀ ਤੇ ਲਾਉਂਦੇ ਆ ਤਾਂ ਧੀ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਕੋਈ ਬੇਈਮਾਨੀ ਦੀ ਚੀਜ਼, ਕਿਸੇ ਤੋਂ ਲੁਕੋ ਛੁਪਾ ਕੇ ਰੱਖੀ ਹੋਈ ਚੀਜ਼ ਆਪਾਂ ਧੀ ਨੂੰ ਦੇ ਦਿੰਦੇ ਆ ਨਾ ਜੀ, ਤਾਂ ਸਮਝੋ ਵੀ ਧੀ ਦੀ ਜ਼ਿੰਦਗੀ ਆਪਾਂ ਨਰਕ ਬਣਾ ਰਹੇ ਹਾਂ। ਜੇ ਆਪਾਂ ਪੈਸਾ ਪੁੱਤਾਂ ਤੇ ਲਾ ਰਹੇ ਹਾਂ ਤਾਂ ਪੁੱਤਾਂ ਦੀ ਜ਼ਿੰਦਗੀ ਨਰਕ ਬਣਾ ਰਹੇ ਹਾਂ। ਇਹਦੇ ਵਿੱਚ ਕਦੇ ਵੀ ਵੇਖੋ, ਉੱਪਰ ਪਰਮਾਤਮਾ ਹੈ। ਜੇ ਪਰਮਾਤਮਾ ਨਾ ਹੋਵੇ ਤਾਂ ਲੋਕ ਕਿਸੇ ਨੂੰ ਛੱਡਣ ਹੀ ਨਾ।
ਸਭ ਇੱਕ ਦੂਜੇ ਨੂੰ ਖਾ ਜਾਣ। ਮਹਾਰਾਜ ਨਿਆਂ ਕਰਨ ਲਈ ਬੈਠਾ ਜੀ। ਇਹ ਅਗਲੇ ਜਨਮ ਨਿਆਂ ਕਿਸੇ ਨੇ ਨਹੀਂ ਦੇਖਿਆ, ਜੋ ਨਿਆਂ ਹੋਣਾ ਇਸੇ ਜਨਮ ਦੇ ਵਿੱਚ ਹੋਣਾ। ਮਾੜਾ ਬੀਜੋਗੇ ਤੇ ਮਾੜਾ ਵੱਢੋਗੇ ਵੀ ਤੁਸੀਂ। ਜੇ ਆਪਾਂ ਕਿਸੇ ਇੱਕ ਇੱਕ ਵੱਲ ਉਂਗਲ ਕਰਦੇ ਆ ਨਾ, ਆਪਣੀ ਤੇ ਇੱਕ ਉਂਗਲ ਹੀ ਅਗਲੇ ਕੰਨੀ ਹੁੰਦੀ ਹੈ ਤੇ ਤਿੰਨ ਉਂਗਲਾਂ ਜਿਹੜੀਆਂ ਇਹ ਆਪਣੇ ਵੱਲ ਹੁੰਦੀਆਂ, ਵੀ ਆਪਣੇ ਵੀ ਤੂੰ ਅੰਦਰ ਝਾਤੀ ਮਾਰ। ਇਹਦੇ ਲਈ ਆਪਾਂ ਗੱਲ ਕਹਿਣ ਲੱਗੇ ਸੋਚਦੇ ਨਹੀਂ, ਜੋ ਜੀ ਕਰਦਾ ਆਪਾਂ ਉਹ ਕਹਿ ਦਿੰਦੇ ਆ, ਪਰ ਇਹ ਦੇਣੀ ਇੱਕ ਦਿਨ ਜ਼ਰੂਰ ਆਉਂਦੀ ਹੈ। ਜੇ ਬੰਦਾ ਬੰਦੇ ਦਾ ਨਿਆਂ ਨਹੀਂ ਕਰਦਾ, ਉਹ ਚੁੱਪ ਕਰ ਜਾਂਦਾ, ਕੋਈ ਸਬਰ ਵਾਲਾ ਇਨਸਾਨ ਹੁੰਦਾ ਵੀ ਚੱਲ ਇਹਦੇ ਨਾਲ ਕੀ ਮੱਥਾ ਮਾਰਨਾ ਜਾਂ ਇਹਦੇ ਨਾਲ ਕਿਉਂ ਕਿਉਂ ਮੈਂ ਸਿਰ ਖਪਾਵਾਂ, ਤੇ ਪਰਮਾਤਮਾ ਉਹਨੂੰ ਜਵਾਬ ਸਮਾਂ ਤੇ ਦੇ ਦਿੰਦਾ ਹੈ। ਕਿੰਨਾ ਹੀ ਆਪਾਂ ਕਿਸੇ ਦਾ ਮਾੜਾ ਸੋਚ ਲਈਏ, ਮਾੜਾ ਪਿੱਛੇ ਕਰਕੇ, ਬੰਦੇ ਦਾ ਕਰਿਆ ਮਾੜਾ ਨਹੀਂ ਹੁੰਦਾ। ਬੰਦਾ ਕਿੰਨਾ ਬੰਦੇ ਨੂੰ ਪਿਛਾਂਹ ਸਿੱਟੀ ਚੱਲੇ, ਪਰ ਪਰਮਾਤਮਾ ਨੂੰ ਗਾਂਹ ਕਰਨ ਵਾਲਾ ਹੁੰਦਾ, ਪਰਮਾਤਮਾ ਇਹਨੂੰ ਅੱਗੇ ਲਿਆਉਂਦਾ ਤੇ ਉਹ ਸਮਾਂ ਫਿਰ ਇੱਕ ਦਿਨ ਆਪਦੇ ਤੇ ਆ ਜਾਂਦਾ। ਜਦੋਂ ਅੱਜ ਦਾ ਸਮਾਂ ਕੀ ਹੈ, ਚੰਗਾ ਹੋਵੇ ਮੇਰਾ ਹੋਵੇ, ਮਾੜਾ ਹੋਵੇ ਮੇਰੇ ਸ਼ਰੀਕ ਦਾ ਹੋਵੇ। ਅੱਜ ਸਮਾਂ ਇਹ ਚੱਲ ਪਿਆ, ਤਾਂ ਹੀ ਤਾਂ ਆਪਾਂ ਨਰਕ ਭੋਗ ਰਹੇ ਹਾਂ। ਜੇ ਆਪਾਂ ਸ਼ਰੀਕ ਦਾ ਚੰਗਾ ਨਹੀਂ ਨਾ ਚਾਹੁੰਦੇ ਤੇ ਚੰਗਾ ਆਪਣਾ ਵੀ ਨਹੀਂ ਹੁੰਦਾ, ਫਿਰ ਆਪਾਂ ਵੀ ਮਾੜਾ ਹੀ ਤੇ ਦੁਖੀ ਹੁੰਦੇ ਤੁਰੇ ਫਿਰਦੇ ਹਾਂ। ਆਪਾਂ ਤਰੱਕੀ ਆਪਾਂ ਵੀ ਨਹੀਂ ਕਰਦੇ, ਫਿਰ ਦੂਜੇ ਦਾ ਸਾੜਾ ਆਪਣੇ ਘਰੇ ਸਾਰਾ ਦਿਨ ਚੱਲੀ ਜਾਂਦਾ, ਫਿਰ ਆਪਾਂ ਮਾੜਾ ਹੀ ਸੋਚਦੇ ਹਾਂ ਤੇ ਮਾੜਾ ਹੀ ਆਪਣਾ ਹੋਈ ਜਾਂਦਾ। ਜੋ ਵੀ ਮੈਂ ਉਪਾਅ ਟੋਟਕੇ ਤੁਹਾਨੂੰ ਦੱਸਦੀ ਹੁੰਦੀ ਹਾਂ, ਕਦੇ ਵੀ ਕਿਸੇ ਦਾ ਮਾੜਾ ਸੋਚ ਕੇ ਨਾ ਕਰੋ, ਆਪਣੇ ਲਈ ਕਰੋ, ਆਪਣਾ ਚੰਗਾ ਹੋਣ ਲਈ ਕਰੋ, ਕਿਸੇ ਦਾ ਮਾੜਾ ਨਾ ਕਰੋ, ਕਿਸੇ ਦੇ ਵਿਰੁੱਧ ਕੋਈ ਵੀ ਚੀਜ਼ ਨਾ ਕਰੋ। ਵੇਖੋ ਅੱਜ ਕੱਲ੍ਹ YouTube ਤੇ ਹਜ਼ਾਰਾਂ ਚੀਜ਼ਾਂ ਇਹੋ ਜਿਹੀਆਂ, ਪਰ ਕਿਸੇ ਦਾ ਮੈਂ ਕਹਿੰਦੀ ਹਾਂ ਮਾੜਾ ਨਾ ਕਰੋ। ਜੇ ਤੁਸੀਂ ਕਿਸੇ ਦਾ ਮਾੜਾ ਕਰਿਆ ਤੇ ਚਾਰ ਗੁਣਾ ਹੋ ਕੇ ਤੁਹਾਨੂੰ ਉਹ ਮਿਲੂਗਾ ਹੀ ਮਿਲੂਗਾ, ਇਸੇ ਜਨਮ ਦੇ ਵਿੱਚ ਨਰਕ ਭਰ ਕੇ ਜਾਓਗੇ ਤੁਸੀਂ। ਇਹਦੇ ਲਈ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਆਪਣੇ ਲਈ ਕਰੋ, ਆਪਣੇ ਚੰਗੇ ਲਈ ਕਰੋ। ਸਮਾਂ ਇੰਨਾ ਹੈ ਨਹੀਂ ਕਿ ਆਪਾਂ ਕਿਸੇ ਦੇ ਲਈ ਕੁਛ ਕਰੀਏ, ਬਸ ਜੋ ਹੈ ਆਪਾਂ ਆਪਣੇ ਲਈ ਕਰੀਏ। ਜੇ ਆਪਾਂ ਕਿਸੇ ਦਾ ਭਲਾ ਨਹੀਂ ਨਾ ਕਰ ਸਕਦੇ ਤਾਂ ਆਪਾਂ ਨੂੰ ਬੁਰਾ ਕਰਨ ਦਾ ਵੀ ਕੋਈ ਹੱਕ ਨਹੀਂਗਾ। ਇੱਥੇ ਮੈਂ ਤੁਹਾਨੂੰ ਕੁਛ ਉਪਾਅ ਦੱਸਦੀ ਜੋ ਤੁਸੀਂ ਆਪਣੇ ਲਈ ਵਰਤਣੇ ਆ, ਆਪਾਂ ਚੰਗੇ ਸਮੇਂ ਲਈ ਵਰਤਣੇ ਆ ਤੇ ਆਪਦੀ ਪੂਰੀ ਨਿਹਚਾ ਨਾਲ, ਸ਼ਰਧਾ ਨਾਲ ਵਰਤਣੇ ਆ ਕਿ ਇਹ ਸਾਡਾ ਕੰਮ ਬਣੇ ਤੇ ਪਰਮਾਤਮਾ ਜ਼ਰੂਰ ਤੁਹਾਡਾ ਕੰਮ ਬਣਾਊਗਾ ਜੀ। ਲਓ ਜੀ, ਆਪਾਂ ਪਹਿਲਾਂ ਨਿੰਬੂ ਦਾ ਟੋਟਕਾ ਦੱਸਦੇ ਹਾਂ। ਕਈ ਵਾਰ ਆਪਾਂ ਨੂੰ ਐਂ ਹੁੰਦਾ ਵੀ ਮੇਰੇ ਤੇ ਕਿਸੇ ਨੇ ਕੁਛ ਕਰਾਤਾ ਜਾਂ ਮੈਨੂੰ ਕੋਈ ਭੂਤ ਪ੍ਰੇਤ ਦਾ ਸਾਇਆ ਵੀ ਮੇਰੇ ਮਗਰ ਲੱਗ ਲਿਆ। ਇਹ ਚੀਜ਼ਾਂ ਕਦੋਂ ਲੱਗਦੀਆਂ? ਜਦੋਂ ਆਪਾਂ ਖੁੱਲ੍ਹੇ ਵਾਲ ਲੈ ਕੇ, ਨਹਾ ਕੇ ਖੁੱਲ੍ਹੇ ਵਾਲ ਲੈ ਕੇ ਘਰ ਤੋਂ ਬਾਹਰ ਜਾਂਦੇ ਹਾਂ, ਜ਼ਿਆਦਾ ਖੁਸ਼ਬੂ ਵਾਲੀਆਂ ਚੀਜ਼ਾਂ ਲਾ ਕੇ ਬਾਹਰ ਜਾਂਦੇ ਹਾਂ, ਚਿੱਟੀ ਚੀਜ਼ ਖਾ ਪੀ ਕੇ ਬਾਹਰ ਜਾਂਦੇ ਹਾਂ, ਦੁੱਧ ਬਾਅਦ ਖਾ ਕੇ ਆਉਂਦੇ ਹਾਂ, ਖੁਸ਼ਬੂ ਵਾਲੀਆਂ ਜਾਂ ਜਿਵੇਂ ਕੋਈ ਪੰਜੀਰੀ ਵਗੈਰਾ, ਇਹੋ ਜਿਹੀਆਂ ਚੀਜ਼ਾਂ ਆਪਾਂ ਖਾ ਕੇ ਘਰੋਂ ਬਾਹਰ ਜਾਂਦੇ ਹਾਂ ਨਾ, ਉਦੋਂ ਇਹ ਚੀਜ਼ਾਂ ਆਪਣੇ ਮਗਰ ਲੱਗ ਜਾਂਦੀਆਂ। ਤੇ ਵੇਖੋ, ਇਹਦੇ ਉੱਤੇ ਮੈਂ ਤੁਹਾਨੂੰ ਦੱਸਦੀ ਵੀ ਜੇ ਤੁਹਾਨੂੰ ਵਹਿਮ ਹੋ ਗਿਆ ਜਾਂ ਕੀਤਾ ਕਰਾਇਆ ਕੋਈ ਨਜ਼ਰ ਲੱਗ ਗਈ, ਤੇ ਤੁਹਾਨੂੰ ਸਿੰਪਲ ਜਿਹਾ ਤੇ ਸਾਦਾ ਜਿਹਾ ਮੈਂ ਇੱਕ ਹਰੇ ਨਿੰਬੂ ਵਾਲੇ ਟੋਟਕੇ ਦੱਸੂਗੀ ਜੀ। ਹਰਾ ਤੁਸੀਂ ਤਾਜ਼ਾ ਸਾਫ਼ ਨਿੰਬੂ ਲੈਣਾ ਜੀ ਤੇ ਆਪਣੇ ਸਿਰ ਉੱਤੇ ਸੱਤ ਵਾਰੀ ਘੁਮਾ ਕੇ ਤੁਸੀਂ ਚੁਰਾਹੇ 'ਚ ਸੁੱਟ ਦੇਣਾ। ਪਿੱਛੇ ਮੁੜ ਕੇ ਬਿਲਕੁਲ ਨਹੀਂ ਦੇਖਣਾ। ਚੁਰਾਹੇ ਦੇ ਵਿੱਚ ਸੁਨਸਾਨ ਜਗ੍ਹਾ, ਕੋਈ ਤੁਹਾਨੂੰ ਦੇਖੇ ਨਾ, ਆਪਦੇ ਉੱਤੇ ਦੀ ਘੁਮਾਉਣਾ ਤੇ ਸਿੱਟ ਦੇਣਾ, ਚੁੱਪ ਕਰਕੇ ਘਰੇ ਆ ਕੇ ਮੂੰਹ ਹੱਥ ਧੋ ਲੈਣਾ।
ਤੁਸੀਂ ਦੇਖਿਓ, ਤੁਹਾਨੂੰ ਪਹਿਲੇ ਵਾਰ ਹੀ ਫਰਕ ਪੈ ਜਾਊਗਾ। ਤੇ ਤੁਸੀਂ ਇਹ ਕੰਮ ਜੇ ਤੁਸੀਂ ਤਿੰਨ ਵਾਰ ਲਗਾਤਾਰ ਕਰਦੇ ਹੋ ਤੇ ਬਾਹਲੀ ਸੋਹਣੀ ਗੱਲ ਨਹੀਂ, ਪਹਿਲੇ ਨਾਲ ਤੁਹਾਨੂੰ ਫਰਕ ਪੈ। ਟਾਈਮ ਨਹੀਂ, ਕੋਈ ਵੀ ਸਮਾਂ ਨਹੀਂ, ਉਦੋਂ ਵੀ ਜਾਓ, ਕਦੋਂ ਵੀ ਕਰੋ। ਜੇ ਕੋਈ ਤੁਹਾਨੂੰ ਬਹੁਤ ਪਰੇਸ਼ਾਨ ਕਰਦਾ, ਤੁਸੀਂ ਉਹ ਤੋਂ ਤੰਗ ਆ, ਹਨਾ, ਤੁਸੀਂ ਆਪਾਂ ਕਹਿ ਦਿੰਦੇ ਵੀ ਅਸੀਂ ਗਰੀਬ ਆ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ, ਤਾਂ ਆਪਾਂ ਕਿਵੇਂ ਕੀ ਕਰੀਏ, ਕਿਵੇਂ ਇਹ ਤੋਂ ਖਹਿੜਾ ਛੁਡਾਈਏ, ਨਜਾਇਜ਼ ਤੌਰ ਤੇ ਆਪਾਂ ਨੂੰ ਪਰੇਸ਼ਾਨ ਕਰ ਰਿਹਾ। ਤੁਸੀਂ ਹਰਾ ਨਿੰਬੂ ਲੈਣਾ ਜੀ, ਬਿਲਕੁਲ ਸਾਫ਼ ਹਰਾ ਨਿੰਬੂ, ਤੇ ਤੁਸੀਂ ਕਾਲਾ ਪੈਨ ਲੈਣਾ ਇੱਕ। ਤੁਸੀਂ ਸਾਫ਼ ਸੁਥਰੀ ਜਗ੍ਹਾ 'ਚ ਆਪਦੇ ਘਰ 'ਚ ਇੱਕ ਪਾਸੇ ਹੋ ਕੇ ਬੈਠ ਜਾਣਾ, ਤੁਹਾਨੂੰ ਕੋਈ ਵੀ ਦੇਖੇ ਨਾ ਵੀ ਤੁਸੀਂ ਕੀ ਕਰਦੇ ਹੋ, ਕੋਈ ਤੁਹਾਨੂੰ ਬੋਲੇ ਨਾ, ਉੱਥੇ ਕੋਈ ਆਵਾਜ਼ ਨਾ ਤੁਹਾਡੇ ਤੀਕ ਪਹੁੰਚੇ, ਤੁਸੀਂ ਇਕੱਲੇ ਬੈਠ ਜਾਓ। ਬੈਠ ਕੇ ਤੁਸੀਂ ਨਿੰਬੂ ਲੈ ਕੇ, ਕਾਲਾ ਪੈਨ ਲੈ ਕੇ ਉਹਦੇ ਉੱਤੇ ਆਪਦੇ ਦੁਸ਼ਮਣ ਦਾ ਨਾਂ ਲਿਖੋ, ਜਿਹੜਾ ਤੁਹਾਨੂੰ ਨਜਾਇਜ਼ ਹੀ ਪਰੇਸ਼ਾਨ ਕਰੀ ਜਾਂਦਾ। ਜੇ ਉਹਦਾ ਨਾਂ ਨਹੀਂ ਜਾਣਦੇ ਤਾਂ ਤੁਸੀਂ ਸਿੱਧਾ ਦੁਸ਼ਮਣ ਹੀ ਲਿਖ ਦਿਓ, ਕਾਸੇ ਦੀ ਲੋੜ ਨਹੀਂ। ਲਿਖ ਕੇ ਉਹਨੂੰ ਕਾਲੇ ਕੱਪੜੇ ਦੇ ਵਿੱਚ ਵਲੇਟ ਕੇ ਇੱਕ ਪੋਟਲੀ ਬਣਾ ਲਓ। ਪੋਟਲੀ ਬਣਾ ਕੇ ਜੀ ਉਹ ਤੁਸੀਂ ਪੋਟਲੀ ਲੈ ਲੈਣੀ ਹੈ ਜੀ, ਤੁਸੀਂ ਬਣਾ ਲੈਣੀ ਹੈ ਉਹਨੂੰ ਨਿੰਬੂ ਨੂੰ ਵਲੇਟ ਕੇ। ਤੇ ਉਦੋਂ ਤੁਸੀਂ ਇਹ ਬੋਲਣਾ ਵੀ ਮੇਰਾ ਦੁਸ਼ਮਣ ਮੈਥੋਂ ਪਰਾਂ ਹਟ ਜੇ, ਮੇਰਾ ਦੁਸ਼ਮਣ ਮੇਰੇ ਤੋਂ ਪਰਾਂ ਹਟ ਜੇ। ਤਿੰਨ ਵਾਰੀ ਬੋਲਣਾ ਵੀ ਮੈਥੋਂ ਦੂਰ ਵਗ ਜੇ ਜਾਂ ਮੈਨੂੰ ਪਰੇਸ਼ਾਨ ਨਾ ਕਰੇ। ਇਸ ਤਰ੍ਹਾਂ ਵੀ ਕੋਈ ਸ਼ਬਦ ਬੋਲਣਾ ਵੀ ਮੇਰਾ ਦੁਸ਼ਮਣ ਮੈਨੂੰ ਪਰੇਸ਼ਾਨ ਨਾ ਕਰੇ, ਮੈਥੋਂ ਪਾਸੇ ਹਟ ਜੇ। ਤਿੰਨ ਵਾਰੀ ਬੋਲਣਾ, ਇੱਕ ਸ਼ਬਦ ਕੋਈ ਵੀ ਚੁਣ ਲਿਓ ਇਹਨਾਂ ਨੂੰ, ਚਾਹੇ ਤਾਂ ਤੁਸੀਂ ਬੋਲ ਲਿਓ ਵੀ ਮੈਥੋਂ ਪਰਾਂ ਹਟ ਜੇ, ਜਾਂ ਬੋਲਿਓ ਮੈਨੂੰ ਪਰੇਸ਼ਾਨ ਨਾ ਕਰੇ, ਜਾਂ ਮੈਥੋਂ ਦੂਰ ਚਲਾ ਜਾਵੇ। ਇਸ ਨਾਲ ਤਿੰਨਾਂ ਸ਼ਬਦਾਂ ਚੋਂ ਇੱਕ ਸ਼ਬਦ ਤੁਸੀਂ ਤਿੰਨ ਵਾਰੀ ਬੋਲਣਾ, ਤਿੰਨ ਵਾਰੀ ਬੋਲਣਾ। ਉਹ ਪੋਟਲੀ ਚੱਕਣੀ ਹੈ, ਚੱਕ ਕੇ ਤੁਸੀਂ ਘਰ ਦੇ ਨੇੜੇ ਤੁਹਾਡੇ ਕੋਈ ਕੱਚੀ ਜਗ੍ਹਾ ਨਾ, ਉੱਥੇ ਜਾ ਕੇ ਨੱਪ ਦਿਓ। ਟੋਆ ਪੱਟ ਕੇ ਨੱਪਣੀ ਹੈ ਤੇ ਉਹ ਦਿਸੇ ਨਾ ਜੀ ਉੱਤੇ, ਉਹਨੂੰ ਨੱਪ ਕੇ ਆਇਓ ਸ਼ਾਮ ਸਮੇਂ। ਇਹ ਟੋਟਕਾ ਤੁਸੀਂ ਸ਼ਾਮ ਸਮੇਂ ਕਰਨਾ, ਆਥਣੇ ਸੂਰਜ ਛਿਪਣ ਤੋਂ ਬਾਅਦ। ਉਸ ਤੋਂ ਬਾਅਦ ਤੁਸੀਂ ਘਰੇ ਆ ਕੇ ਆਪਦਾ ਮੂੰਹ ਹੱਥ ਪੈਰ ਧੋ ਲਓ, ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ। ਇੱਕ ਵਾਰੀ ਕਰਨਾ, ਇੱਕ ਵਾਰੀ 'ਚ ਤੁਹਾਨੂੰ ਦੇਖੋ, ਤੁਹਾਨੂੰ 100% ਉਹ ਇਨਸਾਨ ਤੋਂ ਰਾਹਤ ਮਿਲੂਗੀ, ਤੁਹਾਨੂੰ ਉਹਦੇ ਕੰਨੋਂ ਕੁਛ ਸ਼ਾਂਤੀ ਮਿਲੂਗੀ। ਜੇ ਤੁਹਾਨੂੰ ਕਈ ਵਾਰ ਲੱਗਦਾ ਮੇਰੇ ਘਰ 'ਚ ਕੁਛ ਹੈ, ਕੋਈ ਨੈਗੇਟਿਵ ਐਨਰਜੀ ਹੈ, ਜਾਂ ਕਿਸੇ ਨੇ ਕਰ ਕਰਾਤਾ, ਕਦੇ ਕੋਈ ਮਸ਼ੀਨਰੀ ਖਰਾਬ ਰਹਿੰਦੀ ਹੈ, ਕਦੇ ਕੋਈ ਪਸ਼ੂ ਬਿਮਾਰ ਆ, ਜਾਂ ਘਰ ਦੇ ਵਿੱਚ ਕੁਛ ਵੀ ਠੀਕ ਨਹੀਂ ਚੱਲਦਾ, ਉਦੋਂ ਤੁਸੀਂ ਕਰਨਾ ਇੱਕ ਨਿੰਬੂ ਲੈਣਾ ਜੀ, ਹਰਾ ਨਿੰਬੂ, ਆਪਾਂ ਹਰੇ ਨਿੰਬੂ ਬਾਰੇ ਦੱਸ ਰਹੇ ਹਾਂ ਅੱਜ। ਉਹਦੇ ਚਾਰ ਪੀਸ ਕਰ ਲੈਣੇ, ਚਾਰ ਟੁਕੜੇ ਕਰਕੇ ਘਰ ਦੇ ਚਾਰੇ ਕੋਨਿਆਂ 'ਚ ਰੱਖ ਦੇਣੇ। ਸਾਰੀ ਰਾਤ ਉਹਨਾਂ ਨੂੰ ਪਿਆ ਰਹਿਣ ਦਿਆ ਕਰੋ। ਅਗਲੀ ਸਵੇਰ ਸੁਬਾਹ ਤੁਸੀਂ ਉੱਠਣਾ, ਉੱਠ ਕੇ ਚਾਰੇ ਨਿੰਬੂਆਂ ਨੂੰ ਚੱਕਣਾ, ਚੱਕ ਕੇ ਜੀ ਕਿਸੇ ਸੁਨਸਾਨ ਜਗ੍ਹਾ ਦੇ ਵਿੱਚ ਸਿੱਟ ਆਉਣਾ। ਪਿੱਛੇ ਮੁੜ ਕੇ ਤੁਸੀਂ ਨਹੀਂ ਦੇਖਣਾ। 100% ਤੁਹਾਨੂੰ ਸ਼ਾਂਤੀ ਮਿਲੂਗੀ। ਤੁਹਾਡੇ ਘਰ ਦੇ ਵਿੱਚ ਜੋ ਵਿਘਨ ਪੈਂਦੇ ਆ, ਕੰਮ ਖਰਾਬ ਹੁੰਦੇ ਆ, ਇਹ ਹੋਣੋਂ ਹਟ ਜਾਣਗੇ ਜੀ। ਜੇ ਤੁਹਾਨੂੰ ਲੱਗਦਾ ਵੀ ਸਾਨੂੰ ਕਿਸੇ ਦੀ ਨਜ਼ਰ ਲੱਗ ਗਈ ਜਾਂ ਬੱਚੇ ਨੂੰ ਨਜ਼ਰ ਲੱਗ ਗਈ, ਤੇ ਤੁਸੀਂ ਉੱਥੇ ਨਿੰਬੂ ਲੈਣਾ ਜੀ, ਬੱਚੇ ਦੇ ਉੱਤੇ ਸੱਤ ਵਾਰੀ ਵਾਰਨਾ ਤੇ ਪਾਣੀ 'ਚ ਵਹਾ ਦੇਣਾ।
ਇਹ ਜਿਹੜਾ ਨਜ਼ਰ ਵਾਲਾ ਟੋਟਕਾ ਸੀ, ਸ਼ਨੀਵਾਰ ਤੇ ਜਾਂ ਮੰਗਲਵਾਰ 2 ਦਿਨ ਹੀ ਕਰ ਸਕਦੇ ਹੋ। ਸ਼ਨੀਵਾਰ ਨੂੰ ਕਰਿਓ, ਚਾਹੇ ਮੰਗਲਵਾਰ ਨੂੰ ਕਰ ਲਿਆ। ਜਿਹੜਾ ਆਪਾਂ ਦੱਸਦੇ ਹਾਂ ਵੀ ਇੱਕ ਨਿੰਬੂ ਲੈਣਾ ਤੁਸੀਂ, ਤੇ ਜੇ ਤੁਹਾਨੂੰ ਨਜ਼ਰ ਲੱਗ ਗਈ, ਬੱਚੇ ਨੂੰ ਨਜ਼ਰ ਲੱਗ ਗਈ, ਬੱਚਾ ਰੋ ਰਿਹਾ ਹੈ ਤੇ ਤੁਹਾਨੂੰ ਲੱਗਦਾ ਵੀ ਮੈਨੂੰ ਕੋਈ ਨਜ਼ਰ ਲੱਗ ਗਈ, ਤੁਸੀਂ ਨਿੰਬੂ ਲੈ ਕੇ ਆਪਣੇ ਉਹਦੇ 7 ਵਾਰੀ ਵਾਰਨਾ ਜੀ। ਮੰਗਲਵਾਰ ਸ਼ਨੀਵਾਰ ਦੀ ਰਾਤ ਨੂੰ ਤੁਸੀਂ ਇਹਨੂੰ ਪਾਣੀ 'ਚ ਵਹਾ ਦੇਣਾ। ਜਮਾਂ ਸਿੰਪਲ ਸਾਦਾ ਟੋਟਕਾ ਦੱਸਿਆ। ਜੇ ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਵੀ ਕੋਈ ਚੀਜ਼ ਆਉਂਦੀ ਆ, ਜਾਂ ਕੋਈ ਕਈ ਵਾਰ ਆਪਾਂ ਕਹਿ ਦਿੰਦੇ ਵੀ ਕੋਈ ਕਰ ਦਿੰਦਾ ਘਰ ਦੇ ਵਿੱਚ ਕੋਈ ਕੀਤਾ ਕਰਾਇਆ, ਤੇ ਤੁਸੀਂ ਉੱਥੇ ਕੀ ਕਰਨਾ, ਇੱਕ ਨਿੰਬੂ ਲੈ ਲੈਣਾ ਜੀ। ਨਿੰਬੂ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਲੈਣਾ, ਸ਼ਨੀਵਾਰ ਲੈ ਕੇ ਬਾਹਰ 'ਚ ਟੰਗ ਦੇਣਾ। ਬਾਹਰ 'ਚ ਟੰਗ ਕੇ ਅਗਲੇ ਸ਼ਨੀਵਾਰ ਉਹ ਨਿੰਬੂ ਉਤਾਰ ਦੇਣਾ, ਅਗਲਾ ਨਿੰਬੂ ਟੰਗ ਦੇਣਾ। ਕੋਈ ਤੁਹਾਡੇ ਤੋਂ ਕੁਛ ਮਰਜ਼ੀ ਕਰੀ ਜਾਵੇ, ਤੁਹਾਡੇ ਘਰ ਦੇ ਵਿੱਚ ਕੋਈ ਚੀਜ਼, ਗਲਤ ਚੀਜ਼, ਕੋਈ ਕੀਤਾ ਕਰਾਇਆ, ਕੋਈ ਭੂਤ ਪ੍ਰੇਤ ਪ੍ਰਵੇਸ਼ ਨਹੀਂ ਕਰੂਗਾ। ਤੁਹਾਡੇ ਘਰ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਹੈ, ਹੌਲੀ ਹੌਲੀ ਸਭ ਖਤਮ ਹੋ ਜੂਗੀ। ਜੇ ਤੁਸੀਂ ਬਿਮਾਰ ਰਹਿੰਦੇ ਹੋ, ਤੁਹਾਡੀਆਂ ਬਿਮਾਰੀਆਂ ਪਿੱਛੇ ਹੀ ਨਹੀਂ ਛੱਡਦੀਆਂ, ਦਵਾਈਆਂ ਲਈ ਜਾਂਦੇ, ਇੱਕ ਲੈਂਦੇ ਹੋ, ਦੂਜੀ ਲੈਂਦੇ ਹੋ, ਤੁਸੀਂ ਠੀਕ ਨਹੀਂ ਰਹਿੰਦੇਗੇ, ਤੇ ਤੁਸੀਂ ਕੀ ਕਰਨਾ, ਇੱਕ ਟੁਕੜਾ ਫਟਕੜੀ ਦਾ ਲੈਣਾ, ਇੱਕ ਨਿੰਬੂ ਦਾ ਲੈਣਾ, ਸਾਰੀ ਰਾਤ ਆਪਣੇ ਸਿਰਹਾਣੇ ਰੱਖਣਾ, ਸਾਰੀ ਰਾਤ ਉਹਨੂੰ ਪਿਆ ਰਹਿਣ ਦੇਣਾ। ਅਗਲੀ ਸਵੇਰ ਉਹਨੂੰ ਚੱਕਣਾ, ਆਪਦੇ ਉੱਤੇ ਵਾਰ ਕੇ ਤੇ ਪਾਣੀ 'ਚ। ਤੁਸੀਂ ਕਿਸੇ ਦਿਨ ਕਦੋਂ ਵੀ ਟੋਟਕਾ ਇਹ ਕਰ ਸਕਦੇ ਹੋ ਜੀ। ਜੇ ਤੁਸੀਂ ਸ਼ਨੀਵਾਰ ਨੂੰ ਨਿੰਬੂ ਦੁਕਾਨ 'ਚ ਰੱਖ ਸਕਦੇ ਹੋ, ਤੁਹਾਨੂੰ ਨਹੀਂ ਮੁਨਾਫਾ ਆਉਂਦਾ, ਨਹੀਂ ਗਾਹਕ ਆਉਂਦੇ, ਤਾਂ ਐਤਵਾਰ ਨੂੰ ਚੱਕ ਕੇ ਤੁਸੀਂ ਉਹਨੂੰ ਚੁਰਾਹੇ 'ਚ ਸਿੱਟ, ਸ਼ਨੀਵਾਰ ਨੂੰ ਰੱਖਣਾ ਹੀ ਨਿੰਬੂ ਤੇ ਐਤਵਾਰ ਨੂੰ ਸੁਬਾਹ ਤੁਸੀਂ ਚੁਰਾਹੇ ਸਿੱਟ ਦਿੰਦੇ ਆ। ਇਹ ਵੀ ਮੈਂ ਜੋ ਵੀ ਤੁਹਾਨੂੰ ਆਪਾਂ ਉਪਾਅ ਦੱਸਦੇ ਆ ਕਰਦੇ, ਇਹਨਾਂ ਉਪਾਵਾਂ ਦਾ, ਨਿੰਬੂਆਂ ਵਾਲੇ ਜਿੰਨੇ ਵੀ ਉਪਾਅ ਦੱਸਿਆ, ਇਹ ਸ਼ਨੀਵਾਰ, ਮੰਗਲਵਾਰ ਤੇ ਮੱਸਿਆ ਵਾਲੇ ਦਿਨ, ਇਹ ਤਿੰਨ ਦਿਨਾਂ 'ਚੋਂ ਇੱਕ ਦਿਨ ਕਰਦੇ ਆ, ਬਹੁਤ ਜ਼ਿਆਦਾ ਅਸਰ ਹੁੰਦਾ ਇਹਨਾਂ ਦਾ, ਪ੍ਰਭਾਵ ਦੁੱਗਣਾ ਹੁੰਦਾ। ਇਹਨਾਂ ਤਿੰਨਾਂ ਦਿਨਾਂ ਦੇ ਵਿੱਚੋਂ ਤੁਸੀਂ ਕਦੋਂ ਵੀ ਕਰ ਸਕਦੇ ਹੋ, ਸ਼ਨੀਵਾਰ, ਮੰਗਲਵਾਰ ਜਾਂ ਮੱਸਿਆ ਵਾਲੇ ਦਿਨ। ਇਹਨਾਂ ਦਾ ਪ੍ਰਭਾਵ ਜ਼ਿਆਦਾ ਹੋ ਜਾਂਦਾ ਤੇ ਤੁਹਾਡੇ ਇਹ ਜੋ ਵੀ ਕੰਮ ਲਈ ਤੁਸੀਂ ਕਰਦੇ ਹੋ, ਸਭ ਕੁਝ ਠੀਕ ਹੋ ਜਾਂਦਾ। ਕੋਈ ਵੀ ਟੋਟਕਾ ਕਿਸੇ ਵੀ ਗਲਤ ਤਰੀਕੇ ਨਾਲ ਆਪਾਂ ਨਹੀਂ ਵਰਤਣਾ ਚਾਹੀਦਾ, ਉਹ ਅਸਰ ਨਹੀਂ ਕਰਦਾ, ਉਹ ਸਗੋਂ ਉਲਟਾ ਆਪਣੇ ਤੇ ਪੈ ਜਾਂਦਾ। ਕੋਈ ਵੀ ਤੁਸੀਂ ਉਪਾਅ ਟੋਟਕਾ ਕਰਕੇ ਜਦੋਂ ਵੀ ਘਰ ਦੇ ਵਿੱਚ ਆਉਂਦੇ, ਕਦੇ ਵੀ ਉਹਨੂੰ ਪਿੱਛਾ ਮੁੜ ਕੇ ਨਹੀਂ ਦੇਖਣਾ ਚਾਹੀਦਾ ਵੀ ਕਿਵੇਂ ਪਈ ਇਹ ਚੀਜ਼, ਕੀ ਨਹੀਂ, ਜਿੱਥੇ ਸਿੱਟਤਾ ਬਸ ਸਿੱਟਣ ਸਾਰ ਵਾਪਸ ਮੁੜ ਆਓ। ਜਦੋਂ ਵੀ ਤੁਸੀਂ ਘਰ ਦੇ ਵਿੱਚ ਆਉਂਦੇ ਹੋ, ਮੂੰਹ ਹੱਥ ਪੈਰ ਤੁਸੀਂ ਜ਼ਰੂਰ ਧੋਇਆ ਕਰੋ, ਠੀਕ ਹੈ ਨਾ ਜੀ। ਇਸ ਤਰ੍ਹਾਂ ਇਹ ਮੈਂ ਤੁਹਾਨੂੰ ਅੱਜ ਵੀਡੀਓ ਦੱਸੀ ਨਿੰਬੂ ਦੇ ਉੱਤੇ, ਮੈਂ ਕਾਫੀ ਸਾਰੀਆਂ ਚੀਜ਼ਾਂ ਤੁਹਾਨੂੰ ਦੱਸੀਆਂ। ਉਮੀਦ ਕਰਦੀ ਹਾਂ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਫਾਇਦਾ ਜ਼ਰੂਰ ਹੋਊਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ।